ਮੈਂ ਰਾਜ ਕੌਲ ਨੀਚ। ਮੈਨੂੰ ਪਤਾ ਕਿ ਇਸ ਦੁਨੀਆ ਵਿੱਚ ਮੈਂ ਹੀ ਇਸ ਤਰ੍ਹਾਂ ਦਾ ਮਨੁੱਖ ਹਾਂ। ਮੈਨੂੰ ਨੀਚ ਕਹਿਣਾ ਪੈ ਗਿਆ ਆਪਣੇ ਆਪ ਨੂੰ, ਕਿਉਂਕਿ ਨੀਚ ਹੋਣਾ ਪਾਪ ਨਹੀਂ, ਨੀਚ ਹੋਣਾ ਪਾਪ ਨਹੀਂ। ਨੀਚ ਦੇ ਨਾਲ ਵਿਤਕਰਾ ਹੋਣਾ ਇਹ ਪਾਪ ਆ। ਇਹ ਕੁਦਰਤ ਕੁਦਰਤ ਦੇ ਵਿੱਚ ਜ਼ਹਿਰ ਵੀ ਆ ਤੇ ਕੁਦਰਤ ਦੇ ਵਿੱਚ ਅੰਮ੍ਰਿਤ। ਜੇ ਆਪਾਂ ਜ਼ਹਿਰ ਨੂੰ ਨਕਾਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਜ਼ਹਿਰ ਆ ਉਹ ਜ਼ਿਆਦਾ ਹੁੰਦੀ ਜਾਊਗੀ, ਉਹ ਵੱਧਦੀ ਜਾਊਗੀ। ਜੇ ਅਸੀਂ ਉਸ ਜ਼ਹਿਰ ਨੂੰ ਅੰਮ੍ਰਿਤ ਦੇ ਵਿੱਚ ਮਿਲਾਉਂਦੇ ਜਾਵਾਂਗੇ ਤੇ ਅੰਮ੍ਰਿਤ ਬਣਦੀ ਜਾਊਗੀ। ਮੈਂ ਅੱਜ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਅੰਮ੍ਰਿਤ ਬਾਣੀ, ਉਸ ਅੰਮ੍ਰਿਤ ਬਾਣੀ ਦੇ ਵਿੱਚ ਕੁਛ ਮੈਂ ਆਪ ਜੀ ਨੂੰ ਦੱਸਣ ਜਾ ਰਿਹਾ। ਇਹ ਤੁਹਾਡੇ ਸਾਰਿਆਂ ਲਈ ਸਵਾਲ ਪੈਦਾ ਹੋ ਗਿਆ। ਆਪ ਜੀ ਨੇ ਖੋਜ ਕਰਨੀ ਆ ਇਹਨਾਂ ਅੱਖਰਾਂ ਦੀ, ਕਿਉਂਕਿ ਹੁਣ ਸਮਾਂ ਜਿਹੜਾ ਆ ਆ ਗਿਆ ਤੇ ਖੋਜ ਕਰੋ ਤੁਸੀਂ, ਨੋਟ ਕਰ ਲਿਓ, ਲਿਖੀ ਜਾਓ ਨਾਲ ਨਾਲ ਜੀ।
ਛੇ ਚਾਰ ਦੋ ਇੱਕ ਦੋ ਛੇ ਦੋ ਪੰਜ ਇੱਕ ਦੋ ਛੇ ਇੱਕ ਤਿੰਨ ਦੋ ਚਾਰ ਦੋ ਪੰਜ ਛੇ ਚਾਰ ਇੱਕ ਤਿੰਨ ਤਿੰਨ। ਇਹਨੂੰ ਤੁਸੀਂ ਸਾਰੇ ਅੱਖਰਾਂ ਨੂੰ ਲਿਖ ਲੈਣਾ। ਲਿਖਣ ਤੋਂ ਬਾਅਦ ਤੁਸੀਂ ਇਹਨਾਂ ਦੀ ਇਹਨਾਂ ਨੂੰ ਸਾਰਿਆਂ ਨੂੰ ਜੋੜ ਲੈਣਾ। ਜੋੜਨਾ, ਘਟਾਉਣਾ ਨਹੀਂ ਇਹਨਾਂ ਚੋਂ ਕੋਈ ਵੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਮੈਥੋਮੈਥੀ 'ਚ ਘਟਾਓ ਨਹੀਂ ਹੈਗੀ। ਘਟਾਓ ਕਰਨ ਦਾ ਤਰੀਕਾ ਹੋਰ ਆ, ਜਿਹੜੀ ਸਾਨੂੰ ਕਦੀ ਦੱਸਿਆ ਨਹੀਂ ਗਿਆ ਅੱਜ ਤੱਕ। ਸਾਨੂੰ ਜਿੰਨੀ ਵੀ ਦੁਨੀਆ ਤੇ ਪੜ੍ਹਾਈ ਹੋ ਰਹੀ ਆ, ਸਾਰੀ ਸਿਰਫ ਪੈਸੇ ਵਾਸਤੇ, ਮਾਇਆ ਇਕੱਠੀ ਕਰਨ ਵਾਸਤੇ, ਰੀਸ਼ ਹੋਣ ਵਾਸਤੇ ਹੋ ਰਹੀ ਆ। ਇਹਨਾਂ ਅੱਖਰਾਂ ਨੂੰ ਤੁਸੀਂ ਜੋੜ ਕੇ, ਮੈਂ ਇੱਕ ਵਾਰੀ ਫਿਰ ਬੋਲ ਦਵਾਂ, ਹੋ ਸਕਦਾ ਭੁਲੇਖਾ ਨਾ ਲੱਗ ਗਿਆ ਹੋਵੇ, ਛੇ ਚਾਰ ਦੋ ਇੱਕ ਦੋ ਛੇ ਦੋ ਪੰਜ ਇੱਕ ਦੋ ਛੇ ਇੱਕ ਤਿੰਨ ਦੋ ਚਾਰ ਦੋ ਪੰਜ ਛੇ ਚਾਰ ਇੱਕ ਤਿੰਨ ਤਿੰਨ। ਕਹਿ ਲਓ ਚੌਂਹਠ ਇੱਕੀ ਛੱਬੀ ਪੱਚੀ ਬਾਰਾਂ ਛੇ ਤੇਰਾਂ ਚੌਵੀ ਪੱਚੀ ਚੌਂਹਠ ਤੇਰਾਂ ਤਿੰਨ। ਇਹ ਸਾਰੇ ਅੱਖਰ ਜਿੰਨੇ ਵੀ ਨੇ, ਇਹਨਾਂ ਨੂੰ ਜੋੜ ਕਰ ਲੈਣਾ। ਅਗਰ ਇਹਨਾਂ ਦੀ ਗਿਣਤੀ, ਮੈਂ ਗਲਤ ਨਾ ਹੋਵਾਂ, ਅਗਰ ਇਹਨਾਂ ਦੀ ਗਿਣਤੀ ਇਕਹੱਤਰ ਆ ਰਹੀ ਆ, ਉਹਨੂੰ ਫੇਰ ਜੋੜ ਲਿਓ, ਉਹ ਬਣ ਜਾਣੇ ਨੇ ਅੱਠ। ਇਸ ਕੁਦਰਤ ਦੇ ਵਿੱਚ ਇੱਕ ਐਸਾ ਹਿੱਸਾ ਆ, ਕੁਦਰਤ ਦਾ ਜਿਹੜਾ ਕਾਨੂੰਨ ਆ, ਇਸ ਕੁਦਰਤ ਦਾ ਕਾਨੂੰਨ ਜਿਹੜਾ ਆ, ਉਹ ਕਹਿ ਰਿਹਾ ਆ ਸੌਣਾ ਜ਼ਰੂਰੀ ਆ, ਆਪਣੀ ਬਾਡੀ ਨੂੰ ਠੀਕ ਰੱਖਣ ਵਾਸਤੇ, ਇਹਨੂੰ ਇਸ ਕੁਦਰਤ ਦੇ ਵਿੱਚ ਗਿਆਨ ਮਾਈਂਡ ਦੇ ਨਾਲ ਪ੍ਰਕਾਸ਼ ਕਰਨ ਵਾਸਤੇ ਇਹਦਾ ਇਸ ਕੁਦਰਤ ਦੇ ਵਿੱਚ ਰਹਿਣਾ ਜ਼ਰੂਰੀ ਆ।
ਪਰ ਕੁਛ ਕਹਿ ਲਓ ਕਿ ਕੁਛ ਮਾਇਆ ਦੇ ਲਾਲਚੀ ਲੋਕ ਜਿਹੜੇ ਆਪਣੇ ਆਪ ਨੂੰ ਉੱਪਰ ਹੀ ਰੱਖਣਾ ਚਾਹੁੰਦੇ ਆ, ਥੱਲੇ ਆਉਣਾ ਹੀ ਨਹੀਂ ਚਾਹੁੰਦੇ, ਆਪ ਆਕਾਸ਼ ਦੇ ਵਿੱਚ ਪਹੁੰਚ ਜਾਣਾ ਚਾਹੁੰਦੇ ਆ, ਪਰ ਕਿਹਨਾਂ ਕਿਹਨਾਂ ਦੇ ਸਿਰ ਤੇ ਪੈਰ ਰੱਖ ਕੇ? ਅੱਠ ਘੰਟੇ ਦੀ ਕਿਰਤ ਕਰਨ ਦਾ ਕਾਨੂੰਨ ਕੁਦਰਤ ਦੇ ਵਿੱਚ ਆ, ਨੇਚਰ ਦੇ ਵਿੱਚ ਆ, ਪਰ ਸੋਲਾਂ ਸੋਲਾਂ ਘੰਟੇ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਕਿ ਉਹ ਕਿਰਤ ਕਰਨਾ। ਕਿਰਤ ਕਰਕੇ ਸੋਲਾਂ ਘੰਟੇ ਜਿਹੜਾ ਉਹਦਾ ਟਾਈਮ ਆਪਣੀ ਬਾਡੀ ਨੂੰ ਦੇਣ ਵਾਸਤੇ ਉਹ ਤੋਂ ਉਹਨੂੰ ਵਾਂਝਾ ਰੱਖਿਆ ਜਾਵੇ, ਆਪਣੇ ਬੱਚਿਆਂ ਨੂੰ ਟਾਈਮ ਨਾ ਦੇ ਸਕੇ, ਉਹਦੇ ਉਹ ਵੀ ਹੱਕ ਖੋਹ ਲਿਆ ਜਾਵੇ ਜਿਹੜਾ ਬੱਚਿਆਂ ਨੂੰ ਉਹਨੇ ਅਕਲ ਦੇਣੀ ਆ, ਬੱਚਿਆਂ ਦੇ ਵਿੱਚ ਬਹਿਣਾ ਆ, ਬੱਚਿਆਂ ਦੇ ਨਾਲ ਦੁੱਖ ਸੁੱਖ ਸਾਂਝੇ ਕਰਨੇ ਨੇ, ਉਹ ਵੀ ਉਹ ਤੋਂ ਖੋਹ ਲਿਆ ਜਾਵੇ। ਤੇ ਜਿਹੜੀ ਉਹਨੂੰ ਆਪਣੇ ਸਰੀਰ ਨੂੰ ਉਹਨੇ ਮੇਨਟੇਨ ਕਰਨਾ, ਆਪਣੇ ਸਰੀਰ ਨੂੰ ਠੀਕ ਰੱਖਣਾ ਆ, ਉਹਦੇ ਵਾਸਤੇ ਵਰਜਿਸ਼ ਦੀ ਜ਼ਰੂਰ ਵਰਜਿਸ਼ ਜ਼ਰੂਰੀ ਆ, ਉਹਦੇ ਵਾਸਤੇ ਕਸਰਤ ਜ਼ਰੂਰੀ ਆ, ਉਹਦੇ ਵਾਸਤੇ ਬੜਾ ਕੁਛ ਕਰਨ ਵਾਲਾ ਸਰੀਰ ਨਾਲ ਜਿਹੜਾ ਅਸੀਂ ਸਾਨੂੰ ਜ਼ਰੂਰਤ ਆ, ਪਰ ਉਹ ਵੀ ਉਹਦੇ ਕੋਲ ਖੋਹ ਲਿਆ ਜਾਂਦਾ। ਔਰ ਇੱਥੇ ਤੱਕ ਗਿਰ ਚੁੱਕੇ ਲੋਕ ਆ ਕਿ ਜਿਹੜਾ ਉਸ ਰੱਬ ਨੂੰ ਟਾਈਮ ਦੇਣਾ ਸੀ, ਉਹ ਫਿਰ ਸੌਖਾ ਤਰੀਕਾ ਬਣਾ ਲਿਆ ਵੀ ਤੁਸੀਂ ਡੇਰਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਜਾ ਕੇ ਅਰਦਾਸ ਕਰਾ ਦਿਓ ਤੇ ਤੁਹਾਡਾ ਭਲਾ ਹੋ ਜਾਣਾ। ਅਗਰ ਤੁਸੀਂ ਇਸ ਕੁਦਰਤ ਦੇ ਵਿੱਚ ਹਮੇਸ਼ਾ ਲਈ ਰਹਿਣਾ ਚਾਹੁੰਦੇ ਆ ਤੇ ਕਬੀਰ ਸਾਹਿਬ ਦੀ ਕਹੀ ਹੋਈ ਗੱਲ ਇੱਕ ਨੋਟ ਕਰ ਲਓ। ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਵਾਪਰੇ ਜੋ ਹਾਟੋ ਹਾਟ ਬਕਾਏ। ਜਿਹੜੇ ਪਹਿਲਾਂ ਆਪਣੇ ਵਿਚਾਰਾਂ ਦੀ, ਆਪਣੇ ਦਿਮਾਗ ਦੀ ਹੱਟੀ ਪਾ ਕੇ ਚਲ ਗਏ ਨੇ, ਉਹਨਾਂ ਨੂੰ ਰੋਵੋ। ਜਿਹੜਾ ਤੁਹਾਡੇ ਅੱਖਾਂ ਦੇ ਸਾਹਮਣੇ ਸਭ ਕੁਝ ਵੇਚ ਕੇ ਚਲ ਗਏ ਨੇ, ਉਹਨਾਂ ਨੂੰ ਰੋਵੋ। ਸੰਤ ਨੂੰ ਰੋਣ ਦੀ ਲੋੜ ਨਹੀਂ, ਸੰਤ ਮਰਦੇ ਨਹੀਂ, ਸੰਤ ਹਮੇਸ਼ਾ ਹੀ ਜਿੰਦਾ ਰਹਿੰਦੇ ਆ, ਇਸ ਧਰਤੀ ਤੇ ਰਹਿੰਦੇ ਆ। ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਵਾਪਰੇ ਜੋ ਹਾਟੋ ਹਾਟ ਬਕਾਏ। ਫਿਰ ਉਹ ਸੰਤ, ਫਿਰ ਉਹ ਸਤਿਗੁਰੂ, ਫਿਰ ਉਹ ਗੁਰੂ ਸਾਡੇ ਦਿਮਾਗ ਦੇ ਵਿੱਚ ਕੀ ਕਰਦਾ? ਸਾਨੂੰ ਉਹ ਸ਼ਬਦ ਦਿੰਦਾ। ਕਿਹੜਾ? ਛੇ ਚਾਰ ਦੋ ਇੱਕ ਦੋ ਛੇ ਇੱਕ ਪੰਜ ਇੱਕ ਦੋ ਛੇ ਇੱਕ ਤਿੰਨ ਦੋ ਚਾਰ ਦੋ ਪੰਜ ਛੇ ਚਾਰ ਇੱਕ ਤਿੰਨ ਤਿੰਨ ਚੌਂਹਠ ਇੱਕੀ ਛੱਬੀ ਪੱਚੀ ਬਾਰਾਂ ਇਕਾਹਠ ਤਿੰਨ ਚੌਵੀ ਪੱਚੀ ਚੌਂਹਠ ਇੱਕ ਤੇਤੀ।
ਇਹ ਜਿੰਨੇ ਵੀ ਅੱਖਰ ਨੇ ਇਹਨਾਂ ਨੂੰ ਜੋੜ ਕਰ ਲਿਓ। ਜਿੱਦਣ ਤੁਹਾਨੂੰ ਅੱਠਾਂ ਘੰਟਿਆਂ ਦਾ ਪਤਾ ਲੱਗ ਗਿਆ ਤੇ ਉਦਣ ਤੁਹਾਡੇ ਦਿਮਾਗ ਦੇ ਵਿੱਚ ਅੱਠ ਤੀਆ ਚੌਵੀ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਅੱਠ ਸ਼ਬਦ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਉਸ ਸ਼ਬਦ ਨੂੰ ਪੜ੍ਹ ਕੇ ਫਿਰ ਤੁਹਾਨੂੰ ਬੇਗਮਪੁਰਾ ਸ਼ਹਿਰ ਕੋ ਨਾਉ ਦੁਖਾਂ ਦੋ ਨਾਹੇ ਤਾਹੇ ਤੇ ਠਾਓ, ਫਿਰ ਤੁਹਾਨੂੰ ਉਹਦੀ ਸਮਝ ਆਉਣ ਲੱਗ ਪਊਗੀ। ਤੇ ਇਸ ਕਰਕੇ ਕਿਤੇ ਵੀ ਕਿਸੇ ਸ਼ਾਸਤਰ, ਕਿਤੇ ਵੇਦ ਦੇ ਵਿੱਚ ਜਾ ਕੇ ਅਰਥ ਕਰਨ ਦੀ ਲੋੜ ਨਹੀਂ ਅੰਮ੍ਰਿਤ ਬਾਣੀ ਦੀ। ਅੰਮ੍ਰਿਤ ਬਾਣੀ ਇਸ ਕੁਦਰਤ ਦੇ ਵਿੱਚ ਅੰਮ੍ਰਿਤ ਆ, ਔਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚਾਲੀ ਸ਼ਬਦ, ਠੀਕ ਹੈ, ਚਾਲੀ ਸ਼ਬਦ ਹੈ ਨੇ। ਔਰ ਇਹਨੂੰ ਤੁਸੀਂ ਲੱਭਣਾ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਇਹ ਤੁਹਾਡੇ ਵਾਸਤੇ ਜਿੱਥੇ ਵੀ ਅੱਖਰਾਂ ਦੇ ਨਾਲ ਇਹ ਅੱਖਰ ਮਿਲ ਗਏ, ਤੁਸੀਂ ਸਮਝ ਲਿਓ ਕਿ ਤੁਹਾਡੀ ਕੀ ਹੋ ਗਿਆ, ਤੁਹਾਡਾ ਇਸ ਕੁਦਰਤ ਦੇ ਵਿੱਚ ਰਹਿਣਾ ਸਫਲ ਹੋ ਗਿਆ। ਕਿਉਂਕਿ ਇਸ ਅੱਖਰਾਂ ਦੇ ਵਿੱਚ ਉਹ ਗਿਆਨ ਆ ਜਿਹੜਾ ਪੂਰੇ ਬ੍ਰਹਿਮੰਡ ਨੂੰ, ਪੂਰੇ ਬ੍ਰਹਿਮੰਡ ਨੂੰ, ਪੂਰੇ ਆਕਾਸ਼ ਨੂੰ, ਪੂਰੇ ਧਰਤੀ ਨੂੰ, ਪੂਰੇ ਧਰਮਾਂ ਨੂੰ ਇੱਕੋ ਹੀ ਉਪਦੇਸ਼ ਦਿੰਦਾ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨੋਂ ਕਾ ਦੇਹੁਰਾ ਫਿਰੇ। ਤੇ ਫਿਰ ਜਿਹੜੇ ਕਿਰਤੀ ਲੋਕ ਆ ਉਹਨਾਂ ਦਾ ਦਿਮਾਗ ਦੋਹਰੇ ਦਾ ਮਤਲਬ ਆ ਮੰਦਰ, ਮੰਦਰ ਹੈਗਾ ਸਾਡਾ ਸਰੀਰ, ਇਹ ਜਿਹੜੇ ਸਰੀਰ ਆ ਫਿਰ ਫਿਰ ਇਹ ਸਿੱਧੇ ਰਸਤੇ ਤੁਰ ਪੈਣਗੇ। ਜਿਹੜੇ ਅੱਜ ਕਦੀ ਕੋਈ ਇਹਨਾਂ ਨੂੰ ਉਂਗਲੀ ਫੜ ਕੇ ਲੈ ਜਾਂਦਾ, ਕਦੀ ਕੋਈ ਲੈ ਜਾਂਦਾ, ਕਦੀ ਕੋਈ ਲੈ ਜਾਂਦਾ, ਆ ਜਾ ਮੈਂ ਤੇਰਾ ਚਾਚਾ, ਆ ਜਾ ਮੈਂ ਤੇਰਾ ਤਾਇਆ, ਬਸ ਫਿਰ ਜਿਹੜੇ ਤਾਏ ਚਾਚੇ ਆ ਫਿਰ ਇਹਨਾਂ ਦੇ ਮਗਰ ਨਹੀਂ ਲੱਗਣਗੇ, ਫਿਰ ਆਪਣੀ ਇਹ ਸੋਚ ਜ਼ਰੂਰ ਰੱਖਣਗੇ। ਗੌਰ ਕਰਿਓ, ਜੋ ਤੁਹਾਨੂੰ ਦਿੱਤਾ ਮੇਰਾ ਨਹੀਂ, ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਪਹਿਲਾਂ ਹੀ ਦਰਜ ਆ। ਬਸ ਤੁਹਾਡੇ ਨਾਲ ਪ੍ਰੀਤ ਇੰਨੀ ਹੋ ਗਈ ਆ ਕਿ ਤੁਹਾਡਾ ਦੁੱਖ ਨਹੀਂ ਦੇਖਿਆ ਜਾਂਦਾ ਮੇਰੇ ਕੋਲੋਂ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਮੈਂ ਬੜੇ ਮਿੱਟੀ ਦੇ ਪੁਤਲੇ ਦੇਖੇ ਨੇ ਕੱਲ੍ਹ ਤੁਰੇ ਫਿਰਦੇ।